ਕਾਂਗਰਸ ਪਾਰਟੀ ਵਾਸਤੇ ਲੋਕ ਸਭਾ ਚੋਣਾਂ ਜ਼ਰੂਰ ਤਣਾਅਪੂਰਵਕ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਜਿੱਥੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਪਾਰਟੀ ਨੂੰ ਛੱਡ ਰਹੇ ਨੇ, ਉਹ ਭਾਵੇਂ ਰਾਜਕੁਮਾਰ ਚੱਬੇਵਾਲ ਦੀ ਗੱਲ ਹੋਵੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਦਾ ਅਚਾਨਕ ਕਮੈਂਟਰੀ ਬਾਕਸ ਦੇ ਵਿੱਚ ਵਾਪਸੀ ਕਰਨਾ ਹੋਵੇ, ਆਪਣੇ ਆਪ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਤਕਲੀਫ ਦਿੰਦਾ ਨਜ਼ਰ ਆ ਰਿਹਾ। ਕਾਂਗਰਸ ਪਾਰਟੀ ਦੀ ਗੱਲ ਕਰੀਏ, ਹਾਲ ਹੀ ਦੇ ਵਿੱਚ ਬਠਿੰਡਾ ਅੰਦਰ ਕਾਂਗਰਸ ਪੰਜਾਬ ਦੇ ਪ੍ਰਧਾਨ, ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂਦੇ ਨੇ ਔਰ ਉੱਥੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵਰਦੇ ਨੇ। ਇੱਕ ਪਾਸੇ ਲਗਾਤਾਰ ਕਾਂਗਰਸ ਦੇ ਉੱਤੇ ਇਲਜ਼ਾਮ ਲੱਗਦੇ ਪਏ ਨੇ ਕਿ ਅੰਦਰ ਖਾਤੇ ਜੋ ਗੱਠਜੋੜ ਹੋਇਆ ਪਿਆ ਉਸ ਬਾਰੇ ਸਪਸ਼ਟ ਨਹੀਂ ਕੀਤਾ ਜਾ ਰਿਹਾ ਔਰ ਰਸਮੀ ਤੌਰ ਦੇ ਉੱਤੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਕੋਈ ਗੱਠਜੋੜ ਨਹੀਂ ਹੈ, ਪਰ ਗੱਠਜੋੜ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੜਦੇ ਨਜ਼ਰ ਆ ਰਹੇ ਨੇ। ਰਾਜਾ ਵੜਿੰਗ ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਈ ਗਈ ਪੰਜਾਬ ਬਚਾਓ ਯਾਤਰਾ ਦੇ ਉੱਤੇ ਵਰੇ, ਉਹਨਾਂ ਨੇ ਸਾਫ਼ ਕਿਹਾ ਆ ਕਿ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਅਸਲ ਦੇ ਵਿੱਚ ਬਚਾ ਕਿਹਨੂੰ ਰਹੀ ਹੈ, ਇਸ ਬਾਰੇ ਸੁਖਬੀਰ ਸਿੰਘ ਬਾਦਲ ਨੂੰ ਸਪਸ਼ਟ ਕਰਨਾ ਚਾਹੀਦਾ। ਦੂਜੇ ਪਾਸੇ ਰਾਜਾ ਵੜਿੰਗ ਨੇ ਗੱਠਜੋੜ ਨੂੰ ਲੈ ਕੇ ਵੀ ਚਰਚਾਵਾਂ ਕੀਤੀਆਂ ਨੇ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਗੱਠਜੋੜ ਤਾਂ ਹੋਇਆ ਪਿਆ। ਗੱਠਜੋੜ ਕਿਸ ਦਾ? ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ। ਦੋਵਾਂ ਪਾਰਟੀਆਂ ਦਾ ਗੱਠਜੋੜ ਜਿਹੜਾ ਉਹ ਬਕੌਲ ਰਾਜਾ ਵੜਿੰਗ ਹੋਇਆ ਪਿਆ, ਬਸ ਦੱਸਿਆ ਨਹੀਂ ਜਾ ਰਿਹਾ, ਅੰਦਰ ਖਾਤੇ ਹਰ ਇੱਕ ਚੀਜ਼ ਹੋਈ ਪਈ ਹੈ। ਉਹਨਾਂ ਦਾ ਆ ਵੀ ਦਾਅਵਾ ਆ ਕਿ ਸਿੱਧੇ ਤੌਰ ਦੇ ਉੱਤੇ ਸਪਸ਼ਟ ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿਉਂਕਿ ਅਕਾਲੀ ਦਲ ਵੀ ਡਰਦਾ ਆ ਕਿ ਜੇ ਹੁਣ ਗੱਠਜੋੜ ਕਰ ਰਿਹਾ ਤੇ ਪੰਜਾਬ ਹਰਗਿਜ਼ ਜਿੱਤਣ ਨਹੀਂ ਦੇਵੇਗਾ, ਕਿਉਂਕਿ ਫਿਲਹਾਲ ਉਹੀ ਹਾਲਾਤ ਨੇ ਜੋ ਜਿਨ੍ਹਾਂ ਹਾਲਾਤਾਂ ਦੇ ਵਿੱਚ ਪਹਿਲਾਂ ਇਹ ਗੱਠਜੋੜ ਤੋੜਿਆ ਗਿਆ ਸੀ, ਯਾਨੀ ਕਿ ਪਹਿਲੇ ਅੰਦੋਲਨ ਦੌਰਾਨ ਜਦੋਂ ਕਿਸਾਨਾਂ ਦਾ ਅੰਦੋਲਨ ਚਰਮ ਤੇ ਪਹੁੰਚਿਆ ਸੀ ਤਾਂ ਉਸ ਵੇਲੇ ਅਕਾਲੀ ਦਲ ਨੇ ਆਪਣਾ ਗੱਠਜੋੜ ਕੇਂਦਰ ਦੇ ਨਾਲੋਂ ਤੋੜ ਦਿੱਤਾ ਸੀ ਔਰ ਹੁਣ ਵੀ ਉਹੀ ਹਾਲਾਤ ਨੇ, ਕਿਸਾਨਾਂ ਦਾ ਅੰਦੋਲਨ ਚੱਲਦਾ ਪਿਆ ਔਰ ਇਸ ਗੱਠਜੋੜ ਨੂੰ ਲੈ ਕੇ ਚਰਚਾਵਾਂ ਵੀ ਸਿਖਰ ਦੇ ਉੱਤੇ ਨੇ। ਅੰਦਰ ਖਾਤੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਗੱਠਜੋੜ ਹੋਇਆ ਪਿਆ ਆ। ਖੈਰ, ਅਮਰਿੰਦਰ ਸਿੰਘ ਰਾਜਾ ਵੜਿੰਗ ਜ਼ਰੂਰ ਇਸ ਮਾਮਲੇ ਦੇ ਉੱਤੇ ਸਪਸ਼ਟ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਗੱਠਜੋੜ ਤਾਂ ਦੋਵੇਂ ਪਾਰਟੀਆਂ ਚਾਹੁੰਦੀਆਂ ਨੇ, ਪਰ ਦੋਵੇਂ ਪਾਰਟੀਆਂ ਗੱਠਜੋੜ ਕਰ ਨਹੀਂ ਪਾ ਰਹੀਆਂ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਤੋਂ ਬਾਅਦ ਆਉਣ ਵਾਲੀ ਹਾਰ ਦਿਖਾਈ ਦੇਣ ਲੱਗ ਗਈ ਹੈ। ਕਿ ਸੁਖਬੀਰ ਸਿੰਘ ਬਾਦਲ ਨੂੰ ਅਸਲ ਦੇ ਵਿੱਚ ਇਹ ਹਾਰ ਸਤਾਉਂਦੀ ਨਜ਼ਰ ਆ ਰਹੀ ਹੈ ਕਿ ਜੇ ਗੱਠਜੋੜ ਕਰ ਲਿਆ ਗਿਆ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਅਕਸ ਦੇ ਉੱਤੇ ਵੱਡੀ ਸੱਟ ਲੱਗ ਸਕਦੀ ਹੈ? ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਪ੍ਰਧਾਨ ਹੁਣ ਅਕਾਲੀ ਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ ਇਸ ਮਾਮਲੇ ਦੇ ਵਿੱਚ, ਜਿੱਥੇ ਅਕਾਲੀ ਦਲ ਜਿਹੜਾ ਆ ਉਹ ਗੱਠਜੋੜ ਦੇ ਮਾਮਲਿਆਂ ਦੇ ਵਿੱਚ ਘਿਰਿਆ ਹੋਇਆ, ਗੱਠ ਗੱਠਜੋੜ ਦੀ ਚਰਚਾ ਦੇ ਵਿੱਚ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੇ ਆਪਣੇ ਪੁਰਾਣੇ ਤੇ ਸੀਨੀਅਰ ਲੀਡਰਸ ਨੂੰ ਵਾਪਸ ਆਪਣੇ ਨਾਲ ਜੋੜਿਆ, ਜੇ ਭਾਵੇਂ ਗੱਲ ਕਰੀਏ ਬੀਬੀ ਜਗੀਰ ਕੌਰ ਦੀ ਜਾਂ ਫਿਰ ਸੁਖਵਿੰਦਰ ਸਿੰਘ ਢੀਂਡਸਾ ਦੀ, ਢੀਂਡਸਾ ਪਰਿਵਾਰ ਦੀ, ਇਹਨਾਂ ਸਭ ਨੂੰ ਵਾਪਸ ਅਕਾਲੀ ਦਲ ਦੇ ਵਿੱਚ ਲਿਆਂਦਾ ਗਿਆ। ਇਸ ਤੋਂ ਪਹਿਲਾਂ ਵੀ ਕਈ ਘਰ ਵਾਪਸੀਆਂ ਹੋ ਚੁੱਕੀਆਂ ਨੇ ਅਕਾਲੀ ਦਲ ਦੇ ਵਿੱਚ, ਭਾਵੇਂ ਕਿ ਪਾਰਟੀ ਇਹ ਜ਼ਰੂਰ ਚਾਹੁੰਦੀ ਹੈ ਕਿ ਅੰਦਰ ਖਾਤੇ ਮਜ਼ਬੂਤ ਹੋਣਾ ਜ਼ਰੂਰੀ ਹੈ, ਪਰ ਦੂਜੇ ਪਾਸੇ ਅਕਾਲੀ ਦਲ ਨੂੰ ਬਕੌਲ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬੀਜੇਪੀ ਦੇ ਨਾਲ ਹੋਣ ਵਾਲਾ ਗੱਠਜੋੜ ਵੀ ਸਤਾ ਰਿਹਾ, ਕਿਉਂਕਿ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਦੋਵੇਂ ਪਾਰਟੀਆਂ ਉਤਸੁਕ ਨੇ, ਚਾਹੁੰਦੀਆਂ ਨੇ ਕਿ ਗੱਠਜੋੜ ਕੀਤਾ ਜਾਵੇ, ਪਰ ਇਸ ਮਾਮਲੇ ਦੇ ਵਿੱਚ ਹੁਣ ਸੁਖਬੀਰ ਬਾਦਲ ਔਰ ਅਕਾਲੀ ਦਲ ਜਿਹੜਾ ਹੈ ਉਹ ਅੰਦਰ ਖਾਤੇ ਡਰਨ ਲੱਗ ਗਿਆ ਕਿ ਕਿਤੇ ਗੱਠਜੋੜ ਜਿਹੜਾ ਹੋਏਗਾ ਉਹ ਅਕਾਲੀ ਦਲ ਦਾ ਕਾਲ ਨਾ ਸਾਬਤ ਹੋ ਜਾਵੇ। ਆਖਿਰ ਆਪਣੇ ਬਿਆਨਾਂ ਦੇ ਵਿੱਚ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੋਰ ਕਿਹੜੇ ਖੁਲਾਸੇ ਕੀਤੇ ਨੇ, ਆਓ ਸੁਣ ਲੈਂਦੇ ਹਾਂ।
ਹਾਂ ਯਾਰ, ਉਹ ਮੈਨੂੰ ਪਤਾ ਲੱਗਿਆ ਕਿ ਉਹ ਸੁਖਬੀਰ ਬਾਦਲ ਸਾਹਿਬ ਵੀ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਤੇ ਮੈਂ ਆਪਦਾ ਇੱਥੇ ਮਿਲਣ ਆਇਆ ਸੀ। ਆਪਦੇ ਸਾਡੇ ਸਤਿਕਾਰਯੋਗ ਸਰਦਾਰ ਜੱਗੀ ਜੀ ਰਹਿੰਦੇ ਨੇ ਇਸ ਕਲੋਨੀ ਦੇ ਵਿੱਚ, ਇੱਥੇ ਆ ਕੇ ਚਾਹ ਪਾਣੀ ਪੀਣ ਆਇਆ ਸੀ। ਦੇਖੋ, ਬਾਬਾ ਸੁੱਖ ਰੱਖੇ ਜੀ, ਪੰਜਾਬ ਦੀਆਂ ਜਿਹੜੀਆਂ ਚੋਣਾਂ ਹੈ ਇਸ ਵਾਰੀ ਦੇ ਬਹੁਤ ਸਾਰੇ ਟੀਵੀ ਚੈਨਲਾਂ ਦੇ ਸਰਵੇਖਣ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵ ਗੱਲਬਾਤ ਕਰ ਰਹੇ ਨੇ, ਉਹਦੇ ਵਿੱਚ ਕਾਂਗਰਸ ਪਾਰਟੀ, ਮੈਂ ਇਹ ਤਾਂ ਨਹੀਂ ਕਹਿੰਦਾ ਜਿਵੇਂ ਕੋਈ ਕਹਿੰਦਾ ਤੇਰਾਂ ਜ਼ੀਰੋ, ਕੋਈ ਕਹਿੰਦਾ ਕਿ ਅਸੀਂ ਪੱਚੀ ਸਾਲ ਰਾਜ ਕਰਾਂਗੇ, ਬਟ ਮੈਨੂੰ ਉਮੀਦ ਹੈ ਵੀ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਣੇਗੀ। ਕਾਂਗਰਸ ਪਾਰਟੀ ਲੋਕਾਂ ਨੇ ਵੇਖ ਲਿਆ, ਅਕਾਲੀ ਦਲ ਨੂੰ ਵੀ ਵੇਖਿਆ, ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ, ਔਰ ਜਿਸ ਪ੍ਰਕਾਰ ਪੰਜਾਬ ਦੇ ਪ੍ਰਤੀ ਬੀਜੇਪੀ ਦਾ ਰਵੱਈਆ ਉਹ ਵੀ ਲੋਕ ਜਾਣਦੇ ਨੇ। ਸੋ ਮੈਨੂੰ ਉਮੀਦ ਲੱਗਦੀ ਹੈ ਕਿ ਕਾਂਗਰਸ ਪੱਖੀ ਲੋਕਾਂ ਦਾ ਰੁਝਾਨ ਰਹੇਗਾ।
ਜਿਵੇਂ ਦੂਸਰੇ ਪਾਸੇ ਗੱਠਜੋੜ ਚੱਲ ਰਿਹਾ ਜੀ, ਦੂਸਰੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਗੱਠਜੋੜ ਨਹੀਂ, ਤਾਂ ਫਿਰ ਕਿਸ ਤਰ੍ਹਾਂ ਰਹੇਗਾ ਜੀ?
ਸੋ ਦੇਖੋ, ਸਾਡਾ ਗੱਠਜੋੜ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖਿਆ ਉਹ ਸਾਡੇ ਬੰਦੇ ਪੋਚ ਕਰ ਰਹੇ ਨੇ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਾਂਗੇ। ਪੰਜਾਬ ਇੱਕ ਵੱਖਰਾ ਸੂਬਾ ਹੈ, ਪੰਜਾਬ ਦੀ ਆਪਣੀ ਵੱਖਰੀ ਪਹਿਚਾਣ ਹੈ। ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਵਾਲਾ ਕੰਮ ਹੈ ਨਾ ਜੀ, ਇਹ ਬਹੁਤ ਘੱਟ ਚੱਲਦਾ, ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਕੰਮ ਕਰਦੇ ਹੈ, ਆ ਤੁਸੀਂ ਦੇਖੋ ਹੁਣ ਬੀਜੇਪੀ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਹੋਇਆ। ਬੀਜੇਪੀ ਵਾਲੇ ਚਾਹੁੰਦੇ ਆ ਕਿ ਗੱਠਜੋੜ ਹੋ ਜਾਣ, ਅਕਾਲੀ ਦਲ ਵੀ ਚਾਹੁੰਦਾ ਗੱਠਜੋੜ, ਅੰਦਰ ਖਾਤੇ ਦਾ ਗੱਠਜੋੜ ਹੈਗਾ, ਲੇਕਿਨ ਡਰ ਸਤਾ ਰਿਹਾ ਹੈ ਕਿ ਅਗਰ ਗੱਠਜੋੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹਦਾ ਰੁਖ ਕਿੱਦਾਂ ਰਹੇਗਾ। ਸੋ ਇਹ ਭੰਬਲ ਭੂਸਾ ਪਿਆ ਰਿਹਾ, ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ, ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ। ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਇਹ ਗੱਲ ਤੈਅ ਕਰਤੀ ਸੀ ਕਿ ਅਸੀਂ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਗੱਠਜੋੜ ਨਹੀਂ।
ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਵਿਰੋਧ ਕਰਾਂਗੇ ਬੀਜੇਪੀ ਦਾ ਜਿੰਨੇ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ।
ਨਹੀਂ, ਉਹ ਕਿਉਂ ਨਾ ਕਰਨ ਜੀ? ਮੈਨੂੰ ਇੱਕ ਗੱਲ ਦੱਸੋ, ਜਿਨ੍ਹਾਂ ਦੇ ਤੁਸੀਂ ਲਾਅ ਸਸਪੈਂਡ ਕਰਤੇ ਕਿਸਾਨਾਂ ਦੇ, ਖੇਤੀ ਪ੍ਰਧਾਨ ਸੂਬਾ ਹੈ ਜੀ। ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਹਾਂ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਮਿਸ਼ਨ ਏਜੰਟ ਦੀ ਦੁਕਾਨ ਹੈ, ਚਾਹੇ ਉਹ ਮੈਰਿਜ ਪੈਲੇਸਿਸ ਹੈ, ਚਾਹੇ ਕੋਈ ਹੋਰ ਕਾਰੋਬਾਰ ਹੈ, ਫੈਕਟਰੀਆਂ, ਕਾਟਨ ਫੈਕਟਰੀਆਂ ਜਾਂ ਰਾਈਸ ਸ਼ੈਲਰਸ ਨੇ, ਸਾਰੇ ਦੇ ਸਾਰੇ ਸੰਬੰਧਿਤ ਇਸ ਕਿਸਾਨੀ ਨਾਲ ਹੈ। ਉਹਦਾ ਕਾਰਨ ਕੀ ਹੈ? ਐਮਐਸਪੀ ਦੀ ਜਿਹੜੀ ਫਸਲ ਹੈ, ਕਰੋਨਾ ਦੇ ਵਿੱਚ ਕਿਉਂ ਨਹੀਂ ਇਫੈਕਟ ਹੋਇਆ ਸਾਡੇ ਨਾਲ? ਸਾਡੀ ਫਸਲ ਚੱਕੀ ਗਈ, ਘੱਟੋ ਘੱਟ ਸੱਤਰ ਤੋਂ ਅੱਸੀ ਹਜ਼ਾਰ ਕਰੋੜ ਰੁਪਇਆ ਸਾਡਾ ਦੋਵਾਂ ਫਸਲਾਂ ਦਾ ਪੰਜਾਬ 'ਚ ਆ ਗਿਆ। ਉਸੇ ਗੱਲ ਨਾਲ ਹੀ ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ। ਜੇ ਉਹ ਐਮਐਸਪੀ ਦੇ ਜਿਹੜੇ ਮਨਸੂਬੇ ਗੁਣੇ ਜਾ ਰਹੇ ਹੈ ਕਿ ਉਹਨੂੰ ਖਤਮ ਕਰ ਦਈਏ, ਤੁਸੀਂ ਫਾਰਮੂਲਾ ਬਿੱਲ ਬਣਾਏ, ਫਿਰ ਤੁਸੀਂ ਸਸਪੈਂਡ ਕਰਤੇ। ਜਦੋਂ ਸਸਪੈਂਡ ਕਰਤੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਲਿਆਓ ਜੀ। ਤੁਸੀਂ ਨੋਟੀਫਿਕੇਸ਼ਨ ਕਿਉਂ ਨਹੀਂ ਲਿਆਉਂਦੇ? ਇਹਦਾ ਮਤਲਬ ਇਹ ਹੈ ਵੀ ਤੁਸੀਂ ਚੋਣਾਂ ਤੋਂ ਬਾਅਦ ਦੁਬਾਰੇ ਤੁਸੀਂ ਉਹ ਕਾਲੇ ਕਾਨੂੰਨ ਵਾਪਸ ਕਰ ਸਕਦੇ ਹੋ। ਫਿਰ ਉਹ ਲੀਗਲ ਗਰੰਟੀ ਮੰਗਦਾ, ਇਹ ਨਹੀਂ ਕਹਿੰਦਾ ਵੀ ਸਾਡਾ ਤੁਸੀਂ ਖਰੀਦੋ, ਸਾਡੀ ਇਸ ਭਾਅ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ। ਅੱਜ ਜੇ ਲੋਐਸਟ ਸਾਰੀ ਸਵਾਮੀਨਾਥਨ ਕਮਿਸ਼ਨ ਦੀ ਗੱਲ ਕਰ ਲਈਏ ਤੇ ਕਿਸਾਨ ਦੀ ਇਨਕਮ ਦੀ ਗੱਲ ਕਰ ਲਈਏ ਤਾਂ ਪਰ ਡੇ ਛੱਬੀ ਰੁਪਏ ਉਹਦੇ ਹਿੱਸੇ ਨਹੀਂ ਆ ਰਹੇ। ਇਹ ਬਿਲਕੁਲ ਸੱਚ ਹੈ, ਇਹਦੇ 'ਚ ਕੋਈ ਕਥਕਥਨੀ ਨਹੀਂ ਹੈ। ਔਰ ਜਿਸ ਤਰੀਕੇ ਦਾ ਰਵੱਈਆ ਵਰਤਿਆ ਗਿਆ ਕੇਂਦਰ ਸਰਕਾਰ ਵੱਲੋਂ, ਤੁਸੀਂ ਤੁਹਾਨੂੰ ਪਤਾ ਹੈ ਕਿਸਾਨ ਨਿਧੀ ਯੋਜਨਾ ਇੱਕ ਤੇਈ ਲੱਖ ਕਿਸਾਨਾਂ ਨੂੰ ਛੇ ਛੇ ਹਜ਼ਾਰ ਰੁਪਏ ਆਉਂਦਾ ਸੀ। ਜਦੋਂ ਕਿਸਾਨ ਬਾਰਡਰ ਤੇ ਜਾ ਕੇ ਬਹਿ ਗਿਆ, ਹੁਣ ਸਾਢੇ ਅਠਾਰਾਂ ਲੱਖ ਬੰਦੇ ਦਾ ਕਿਸਾਨਾਂ ਦਾ ਉਹ ਕਿਸਾਨ ਨਿਧੀ ਯੋਜਨਾ ਤੋਂ ਨਾਮ ਕੱਟਤਾ ਸਾਢੇ ਅਠਾਰਾਂ ਲੱਖ ਦਾ, ਜਾਣ ਕੇ ਕਹਿੰਦੇ ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ। ਪਹਿਲਾਂ ਤੇਈ ਲੱਖ ਨੂੰ ਤੁਸੀਂ ਕਿੱਥੋਂ ਦਿੰਦੇ ਸੀ ਜੀ ਕਿਸਾਨ ਨਿਧੀ ਯੋਜਨਾ? ਹੌਲੀ ਹੌਲੀ ਸਿਸਟਮ ਕੀ ਹੈ, ਪੰਜਾਬ ਦੇ ਲੋਕ ਜਿਹੜੇ ਅਣਖੀ ਔਰ ਗੈਰਤੀ ਹੈਗੇ ਆ, ਮਤਲਬ ਕਿ ਉਹ ਕਿਸੇ ਦੀ ਈਨ ਨਹੀਂ ਮੰਨਦੇ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਗਰੀਬ ਹੈ। ਇਹ ਪੰਜਾਬ ਨੂੰ ਇੱਕ ਵਰਦਾਨ ਹੈ ਸੱਚੇ ਪਾਤਸ਼ਾਹ ਦਾ ਕਿ ਉਹ ਪਿਆਰ ਨਾਲ ਤਾਂ ਉਹਨਾਂ ਨੂੰ ਵੱਢ ਲਓ, ਲੇਕਿਨ ਉਹ ਈਨ ਨਹੀਂ ਮੰਨਦੇ। ਇਹ ਹੌਲੀ ਹੌਲੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੇ ਆ ਕਿ ਪੰਜਾਬ ਆਰਥਿਕ ਕਮਜ਼ੋਰ ਹੋ ਜਾਏਗਾ, ਫਿਰ ਪੰਜਾਬ ਤੇ ਅਸੀਂ ਭਾਜਪਾ ਦੀ ਜਿਹੜੀ ਸੋਚ ਹੈ ਉਹ ਲਾਗੂ ਕਰ ਸਕਦੇ ਹਾਂ, ਨਰਿੰਦਰ ਮੋਦੀ ਜੀ, ਕਿਉਂਕਿ ਪੂਰਾ ਦੇਸ਼ ਜਿੱਤ ਲਿਆ। ਉਹਨਾਂ ਦੇ ਮਨ 'ਚ ਇੱਕ ਇੱਛਾ ਹੈ, ਜਿਵੇਂ ਸਿਕੰਦਰ ਬਾਦਸ਼ਾਹ ਸਾਰਾ ਜਿੱਤ ਲਿਆ ਸੀ ਕੰਮ, ਉਹ ਇੱਛਾ ਹੈ ਮੋਦੀ ਜੀ ਦੇ ਮਨ 'ਚ ਕਿ ਪੰਜਾਬ ਜਿੱਤਣਾ, ਪਰ ਪੰਜਾਬ ਜਿੱਤਿਆ ਨਹੀਂ ਜਾਣਾ, ਪੰਜਾਬ ਨਹੀਂ ਜਿੱਤਿਆ ਜਾਣਾ। ਇੱਥੇ ਉਹ ਪੰਜਾਬ ਦੇ ਲੋਕ ਹੈ, ਇਹ ਇਹ ਵੱਖਰੀ ਕਿਸਮ ਦੀ ਮੈਂ ਸਮਝਦਾ ਕਿ ਇਹਨਾਂ 'ਚ ਜੋਸ਼ ਹੈ। ਇੱਕ ਬੰਦਾ ਕਾਰਗਿਲ ਦਾ ਬਾਰਡਰ ਹੋਵੇ, ਤੁਸੀਂ ਦੇਖ ਲਓ ਨਾ, ਐਡਾ ਕੁ ਪੰਜਾਬ ਹੈ, ਜੇ ਸ਼ਹੀਦੀਆਂ ਦਿੱਤੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ। ਆਜ਼ਾਦੀ, ਜੰਗੇ ਆਜ਼ਾਦੀ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਪੰਜਾਬੀਆਂ ਨੇ ਪਾਇਆ। ਕਾਰਗਿਲ ਦੀ ਲੜਾਈ, ਪੈਂਹਠ ਦੀ ਲੜਾਈ, ਪਾਕਿਸਤਾਨ ਨਾਲ ਲੜਾਈ, ਬੰਗਲਾਦੇਸ਼ ਨਾਲ ਲੜਾਈ, ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਹੋਣ ਔਰ ਇੱਕ ਇੱਕ ਬੰਦੇ ਨੇ ਬਾਰਾਂ ਬਾਰਾਂ ਨਾਲ ਲੜਿਆ। ਸੋ ਇਹ ਇਹ ਜਿੱਤਿਆ ਨਹੀਂ ਜਾਣਾ, ਇੱਥੇ ਆ ਕੇ ਉਹਨਾਂ ਨੂੰ ਆਪ ਹਾਰ ਮੰਨਣੀ ਪੈਣੀ।
ਆਮ ਆਦਮੀ।
Subscribe to One India channel and never miss an update.